ਲਓ ਵੀ, ਸਾਗਰ ਦੀ ਵਹੁਟੀ ਦੀ indica ਤੋਂ ਬਾਅਦ ਵੱਡਾ ਡਿਪੂ ਦੀਆਂ ਪੰਜਾਬੀ ਜੁੱਤੀਆਂ ਮਸ਼ਹੂਰ ਹੋ ਗਈਆਂ, ਜਿਹੜੀਆਂ ਤੁਸੀਂ ਵੱਡੇ ਵੱਡੇ ਸ਼ੋਰੂਮਾਂ 'ਚ, ਮੌਲਾਂ 'ਚ ਜਾ ਕੇ 3-3000 ਰੁਪਏ ਦੀਆਂ ਪੰਜਾਬੀ ਜੁੱਤੀਆਂ ਲੈਂਦੇ ਹੋ, ਇੱਥੇ ਕਰਤੀਆਂ 500, 600, 700, 800 ਦੇ ਵਿੱਚ। ਇਹਦਾ ਰੇਟ 1000 ਨਹੀਂ ਲੈਣਾ, 900 ਨਹੀਂ ਲੈਣਾ, 1200 ਨਹੀਂ ਲੈਣਾ, 250 ਰੁਪਏ ਦੇ ਵਿੱਚ ਦੇ ਦਾਂਗੇ ਜੀ, 250 ਰੁਪਏ ਦੇ ਵਿੱਚ।
ਤੇ ਵੀਰਾਂ ਵਾਸਤੇ ਬਹੁਤ ਸੋਹਣੇ ਸੋਹਣੇ ਆ ਚੁੱਕੇ ਪੰਜਾਬੀ ਜੁੱਤੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਅਲੱਗ-ਅਲੱਗ ਡਿਜ਼ਾਈਨਿੰਗ ਮਿਲਣੇ ਹੈਗੇ ਤੇ ਦੇਖੋ ਕਿੰਨੇ ਕਿੰਨੇ
ਡਿਜ਼ਾਈਨਰ ਚੀਜ਼ਾਂ ਨਾ, ਤੁਸੀਂ ਸੂਟਾਂ ਦੇ ਨਾਲ ਇਹ ਵੀ ਪਾ ਸਕਦੇ ਆ। ਪਾਰਟੀ ਵੇਅਰ ਸੈਂਡਲ ਲੈਣੇ ਆ ਤੁਸੀਂ, ਹੀਲਾਂ ਲੈਣੀਆਂ ਤੁਸੀਂ, ਕੈਜ਼ੂਅਲ ਲੈਣੀਆਂ ਤੁਸੀਂ, ਜੌਬ ਤੇ ਜਾਂਦੇ ਹੋ, ਆਪਣੀਆਂ ਪੈਂਟਾਂ ਪੂੰਟਾਂ ਨਾਲ ਪਾਉਣੀਆਂ। ਆ ਦੇਖੋ, ਇਹ ਵੀ ਪੰਜਾਬੀ ਜੁੱਤੀ ਆ, 700, 800 ਰੁਪਈਆ ਬਾਜ਼ਾਰ ਦੇ ਵਿੱਚ ਰੇਟ ਆ ਇਹਦਾ। ਸਾਡਾ ਰੇਟ ਕਿੰਨਾ? ਸਿਰਫ 190 ਰੁਪਈਏ। ਬੜਾ ਸੋਹਣਾ ਡਿਜ਼ਾਈਨ ਆ, ਬਾਜ਼ਾਰ 'ਚ 1500 ਰੁਪਏ ਦਾ ਆ। ਤੁਸੀਂ ਚੈੱਕ ਕਰ ਲਓ, ਸਕਰੀਨਸ਼ਾਟ ਲੈ ਲਓ, ਤੁਹਾਨੂੰ 500 ਰੁਪਏ ਦਾ ਇਹ ਦਵਾਂਗੇ। ਆਹ ਜੋੜਾ 500 ਰੁਪਏ ਦਾ। ਪਾਰਟੀ ਵੇਅਰ ਲੈਣੀ ਆ, ਵਾਂਢੇ ਵੂੰਢੇ ਨਿਆਣੇ ਲੈ ਕੇ ਜਾਣੇ ਆ, ਬਾਜ਼ਾਰ ਦਾ ਰੇਟ ਇਹਦਾ ਹੈਗਾ 700, 800, ਵੱਡਾ ਡਿਪੂ ਦਾ ਰੇਟ ਇਹਦਾ ਹੈਗਾ ਸਿਰਫ 125 ਰੁਪਏ, 125 ਰੁਪਏ 'ਚ। ਆਹ ਦੇਖੋ ਕਿੰਨਾ ਲਗਜ਼ਰੀ ਸ਼ੂ ਆ ਛੋਟੀਆਂ ਕੁੜੀਆਂ ਦੇ ਲਈ। ਆਹ ਦੇਖੋ, ਬਹੁਤ ਪਿਆਰਾ, ਰੇਟ ਸੁਣ ਕੇ ਹੈਰਾਨ ਹੋ ਜਾਣਾ। 2000 ਰੁਪਈਆ ਮਾਲ 'ਚ, 2500, 3000 ਇਦਾਂ ਮੰਗਦੇ ਆ। ਸਾਡਾ ਰੇਟ ਕਿੰਨਾ ਜੀ? 556 ਰੁਪਏ। ਆਹ ਦੇਖ ਲਓ ਜੀ, ਮੁੰਡਿਆਂ ਲਈ ਥਾਰ ਗੱਡੀਆਂ ਵਾਲੇ, ਜੀਪਾਂ ਵਰਗੇ ਬੂਟ, ਪੰਜਾਬੀ ਸ਼ੂ ਆ ਗਏ ਸਪੋਰਟਸ। ਇਹਦੇ ਵਿੱਚ ਦੇਖੋ ਕਿੰਨੀ ਸੋਹਣੀ ਵੈਰਾਈਟੀ ਹੈਗੀ ਆ। ਜਿਹੜੇ 5-5000 ਦੇ ਬੂਟ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ 15-1500 ਚ, 18-1800 ਚ। ਲਓ ਵੀ, ਸਾਗਰ ਦੀ ਵਹੁਟੀ ਦੀ indica ਤੋਂ ਬਾਅਦ ਵੱਡਾ ਡਿਪੂ ਦੀਆਂ ਪੰਜਾਬੀ ਜੁੱਤੀਆਂ ਮਸ਼ਹੂਰ ਹੋ ਗਈਆਂ, ਜਿਹੜੀਆਂ ਤੁਸੀਂ ਵੱਡੇ ਵੱਡੇ ਸ਼ੋਰੂਮਾਂ 'ਚ, ਮੌਲਾਂ 'ਚ ਜਾ ਕੇ 3-3000 ਰੁਪਏ ਦੀਆਂ ਪੰਜਾਬੀ ਜੁੱਤੀਆਂ ਲੈਂਦੇ ਹੋ, ਇੱਥੇ ਕਰਤੀਆਂ 500, 600, 700, 800 ਦੇ ਵਿੱਚ। ਮਤਲਬ 3-3000 ਵਾਲੀ ਪੰਜਾਬੀ ਜੁੱਤੀ 600, 700, 800 'ਚ ਲੈ ਜਾਓ। ਰੰਗ ਇਹਦੇ ਵਿੱਚ ਦੇਖੋ ਤੁਸੀਂ, ਬਾਕਮਾਲ ਰੰਗ ਆ। ਤੁਸੀਂ ਗਿਣਦੇ ਨੇ ਥੱਕ ਜਾਣਾ, ਪਰ ਰੰਗ ਨਹੀਂ ਮੁੱਕਣੇ। ਆਪਣੇ ਪੰਜਾਬੀ ਸੂਟਾਂ ਦੇ ਨਾਲ ਮੈਚ ਕਰਕੇ ਜਿਹੜੀ ਜੁੱਤੀ ਲੈ ਕੇ ਜਾਣੀ ਲੈ ਜਾਓ, ਪੰਜਾਬ ਦੀਆਂ ਕੁੜੀਆਂ ਦੇ ਵੱਡੇ ਫਾਇਦੇ ਕਰ ਦੇਣੇ ਆ।
ਸਾਡੇ ਵੀਰਾਂ ਵਾਸਤੇ ਬਹੁਤ ਸੋਹਣੇ ਸੋਹਣੇ ਆ ਚੁੱਕੇ ਪੰਜਾਬੀ ਜੁੱਤੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਅਲੱਗ-ਅਲੱਗ ਡਿਜ਼ਾਈਨਿੰਗ ਮਿਲਣੇ ਹੈਗੇ ਤੇ ਦੇਖੋ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਆ। ਤੁਸੀਂ ਮਰਜ਼ੀ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ। ਇਕੱਲੇ ਤੁਹਾਨੂੰ ਇਹੀ ਨਹੀਂ ਮਿਲਣੇ ਹੈਗੇ, ਇਹਦੇ ਵਿੱਚ ਤੁਹਾਨੂੰ ਸਾਈਜ਼ ਵੱਖੋ ਵੱਖਰੇ ਮਿਲਣੇ ਹੈਗੇ ਆ, ਡਿਜ਼ਾਈਨਿੰਗ ਤੁਹਾਨੂੰ ਵੱਖੋ ਵੱਖਰੀ ਮਿਲਣੀ, ਜਿਹੜੀ ਤੁਸੀਂ ਮਰਜ਼ੀ ਡਿਜ਼ਾਈਨਿੰਗ ਲੈ ਕੇ ਜਾ ਸਕਦੇ ਹੈਗੇ ਆ। ਇੰਨੇ ਸੋਹਣੇ ਸੋਹਣੇ ਤੁਹਾਡੇ ਵਾਸਤੇ ਪੰਜਾਬੀ ਜੁੱਤੀਆਂ ਆ ਚੁੱਕੀਆਂ ਹੈਗੀਆਂ, ਸਲੀਪਰ ਆ ਚੁੱਕੇ ਆ, ਬਹੁਤ ਜ਼ਿਆਦਾ ਜ਼ਿਆਦਾ ਜੈਂਟਲ ਜੈਂਟਲ ਚੀਜ਼ਾਂ ਆ ਚੁੱਕੀਆਂ। ਦੇਖੋ ਬਲੈਕ ਦਾ ਕੰਬੀਨੇਸ਼ਨ ਕਿੰਨਾ ਵਧੀਆ ਆ ਚੁੱਕਾ, ਗੋਲਡ ਦੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਨਾਲੇ ਵਿੱਚ ਕਲਰ ਵੀ ਆ ਚੁੱਕੇ ਹੈਗੇ ਆ।
ਦੇਖੋ ਜੀ, ਪੰਜਾਬੀ ਜੁੱਤੀਆਂ ਨਾਲ ਨਾਲ ਆਹ ਦੇਖੋ ਡਿਜ਼ਾਈਨਰ ਚੀਜ਼ਾਂ ਨਾ, ਤੁਸੀਂ ਸੂਟਾਂ ਦੇ ਨਾਲ ਇਹ ਵੀ ਪਾ ਸਕਦੇ ਆ। ਦੇਖੋ ਉੱਪਰ ਕਿੰਨਾ ਸੋਹਣਾ ਕੰਮ ਆ, ਫਰੰਟ ਤੇ ਦੇਖੋ ਪੈਰਾਂ ਦੇ ਪਿੱਛੇ ਅੱਡੀਆਂ ਦੇ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਬਣਾਤੇ ਆ। ਇਹ ਵੀ ਤੁਹਾਨੂੰ ਕੌਡੀਆਂ ਦੇ ਭਾਅ ਮਿਲ ਜਾਣੇ ਆ, ਬਹੁਤ ਰੇਟ ਘਟ ਚੁੱਕੇ ਆ। ਪੰਜਾਬੀ ਜੁੱਤੀਆਂ ਤੋਂ ਬਾਅਦ ਤੁਸੀਂ ਪਾਰਟੀ ਵੇਅਰ ਸੈਂਡਲ ਲੈਣੇ ਆ, ਤੁਸੀਂ ਹੀਲਾਂ ਲੈਣੀਆਂ ਤੁਸੀਂ, ਕੈਜ਼ੂਅਲ ਲੈਣੀਆਂ ਤੁਸੀਂ, ਜੌਬ ਤੇ ਜਾਂਦੇ ਹੋ, ਆਪਣੀਆਂ ਪੈਂਟਾਂ ਪੂੰਟਾਂ ਨਾਲ ਪਾਉਣੀਆਂ, ਉਹ ਵੀ ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਆ। ਆਹ ਤੁਸੀਂ ਚੈੱਕ ਕਰ ਲਓ ਗੁਰਗਾਬੀਆਂ, ਮਤਲਬ ਲੇਡੀਜ਼ ਦੇ ਲਈ, ਕੁੜੀਆਂ ਦੇ ਲਈ ਬਹੁਤ ਜ਼ਿਆਦਾ ਵੈਰਾਈਟੀ ਆ ਗਈ ਆ। ਕੁੜੀਆਂ ਦੇ ਨਾਲ ਨਾਲ ਤੁਸੀਂ ਛੋਟੀਆਂ ਬੱਚੀਆਂ ਲਿਆਓ, ਛੋਟੀਆਂ ਬੱਚੀਆਂ ਦੇ ਲਈ ਵੀ ਬਹੁਤ ਸੋਹਣੇ ਸਾਡੇ ਕੋਲ ਸਾਈਜ਼ ਹੈਗੇ ਆ, ਬਹੁਤ ਸੋਹਣੀ ਸਾਡੇ ਕੋਲ ਵੈਰਾਈਟੀ ਹੈਗੀ ਆ। ਤੁਸੀਂ ਹੈਰਾਨ ਹੋ ਜਾਣਾ। ਬਾਜ਼ਾਰ ਦਾ ਰੇਟ ਇਹਦਾ ਹੈਗਾ 700, 800, ਵੱਡਾ ਡਿਪੂ ਦਾ ਰੇਟ ਇਹਦਾ ਹੈਗਾ ਸਿਰਫ 125 ਰੁਪਏ। 125 ਰੁਪਏ 'ਚ ਬੱਚਿਆਂ ਦੀਆਂ ਪੰਜਾਬੀ ਜੁੱਤੀਆਂ। ਉਸ ਤੋਂ ਬਾਅਦ ਤੁਸੀਂ ਆ ਦੇਖੋ, ਪਾਰਟੀ ਵੇਅਰ ਲੈਣੀ ਆ, ਵਾਂਡੇ ਵੂੰਡੇ ਨਿਆਣੇ ਲੈ ਕੇ ਜਾਣੇ ਆ ਜਾਂ ਵਿਆਹਾਂ ਪਾਰਟੀਆਂ ਤੇ ਜਾਣੇ ਆ, ਵੀ ਤੁਸੀਂ ਚੈੱਕ ਕਰ ਲਓ। ਕਿੰਨੇ ਦੀ ਆ? 1200 ਦੀ ਬਾਜ਼ਾਰ 'ਚ, 300 ਰੁਪਏ ਦੇ ਵਿੱਚ ਇਹ ਤੁਹਾਨੂੰ ਆਪਾਂ ਦੇ ਦੇਣੀ ਆ। ਆ ਵੀ ਤੁਸੀਂ ਦੇਖੋ, ਨਿੱਕੇ ਨਿੱਕੇ ਪੈਰਾਂ ਲਈ, ਨਿੱਕੇ ਨਿੱਕੇ ਬੱਚਿਆਂ ਲਈ ਟੌਪ ਦੀ ਤੁਹਾਨੂੰ ਮਿਲ ਜਾਣੀ ਆ।
ਆਹ ਦੇਖੋ, ਆਹ ਦੇਖੋ, ਨਿੱਕੇ ਨਿੱਕੇ ਬੱਚਿਆਂ ਵਾਸਤੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਹਮਾਰਾ, ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ ਸਿਰਫ 135 ਰੁਪਏ ਵਿੱਚ। ਡਿਜ਼ਾਈਨਿੰਗ ਤੁਹਾਨੂੰ ਹਰ ਤਰ੍ਹਾਂ ਮਿਲਣੀ ਹੈਗੀ ਆ, ਹਰ ਤਰ੍ਹਾਂ ਤੁਹਾਨੂੰ ਸਾਈਜ਼ ਮਿਲ ਜਾਣੇ ਹੈਗੇ, ਹਰ ਤਰ੍ਹਾਂ ਤੁਹਾਨੂੰ ਕਲਰ ਮਿਲਣੇ ਹੈਗੇ ਆ। 135 ਤੋਂ ਸਟਾਰਟਿੰਗ ਹੈ ਤੇ ਪਸੰਦ ਤੁਹਾਡੀ ਹੈਗੀ ਹੈ, ਤੁਸੀਂ ਜਲਦੀ ਆਓ ਤੇ ਪਸੰਦ ਕਰਕੇ ਲੈ ਕੇ ਜਾਓ ਬੱਚਿਆਂ ਵਾਸਤੇ ਵੀ।
ਆਹ ਦੇਖੋ ਜੀ, ਹੋਰ ਤੁਹਾਨੂੰ ਇੱਕ ਹੈਰਾਨ ਕਰ ਦਿਆਂਗੇ। ਆਹ ਦੇਖੋ, ਇਹ ਵੀ ਪੰਜਾਬੀ ਜੁੱਤੀ ਆ, 700 800 ਰੁਪਈਆ ਬਾਜ਼ਾਰ ਦੇ ਵਿੱਚ ਰੇਟ ਆ ਇਹਦਾ। ਸਾਡਾ ਰੇਟ ਕਿੰਨਾ? ਸਿਰਫ 190 ਰੁਪਈਏ। ਹਰ ਇੱਕ ਦੇ ਉੱਤੇ ਲਿਖ ਕੇ ਰੇਟ ਲਾਇਆ। ਦੇਖੋ, 190 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀ ਆ।
ਇਹ ਵੀ 190 ਰੁਪਏ। ਦੇਖੋ ਕਿੰਨੇ ਕਿੰਨੇ ਸੋਹਣੇ ਚੱਪਲਾਂ ਆ ਚੁੱਕੀ ਹੈ ਪੰਜਾਬੀ ਸਿਰਫ 190 ਰੁਪਏ ਵਿੱਚ। ਬਹੁਤ ਇਹਦੇ ਵਿੱਚ ਕਲਰ ਮਿਲਣੇ ਹੈਗੇ, ਡਿਜ਼ਾਈਨਿੰਗ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ।
ਆਹ ਦੇਖ ਲਓ ਜੀ, ਮੁੰਡਿਆਂ ਲਈ ਥਾਰ ਗੱਡੀਆਂ ਵਾਲੇ ਜੀਪਾਂ ਵਰਗੇ ਬੂਟ, ਪੰਜਾਬੀ ਸ਼ੂ ਆ ਗਏ ਸਪੋਰਟਸ। ਇਹਦੇ ਵਿੱਚ ਦੇਖੋ ਕਿੰਨੀ ਸੋਹਣੀ ਵੈਰਾਈਟੀ ਹੈਗੀ ਆ। ਇਦਾਂ ਦੀਆਂ ਚੀਜ਼ਾਂ ਆਹ ਤੁਸੀਂ ਚੈੱਕ ਕਰ ਲਓ, ਆ ਪੂਰੇ ਸ਼ੌਕਰ ਲੱਗੇ ਆ। ਇਹੋ ਜਿਹੇ ਆਰਟੀਕਲ, ਮਤਲਬ ਬੂਟਾਂ ਦੇ ਵਿੱਚ, ਸ਼ੂਜ਼ ਦੇ ਵਿੱਚ ਵੀ ਫੁੱਲ ਵੈਰਾਈਟੀ ਵੱਡਾ ਡਿਪੂ ਤੇ ਆ ਚੁੱਕੀ ਹੈਗੀ ਆ। ਇਹ ਵੀ ਤੁਸੀਂ ਆ ਕੇ ਲੈ ਸਕਦੇ ਆ ਕੁੜੀਆਂ ਦੇ ਲਈ, ਮੁੰਡਿਆਂ ਦੇ ਲਈ। ਜਿਹੜੇ 5-5 ਹਜ਼ਾਰ ਦੇ ਬੂਟ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ 15-1500 ਚ, 18-1800 ਚ, ਜਿਹੜੇ 2-2000 ਆ 7-700, 8-800। ਦੇਖੋ, ਇੱਥੇ ਵੱਡੇ ਸ਼ੋਰੂਮ ਵਾਂਗ ਪੂਰੀ ਡਿਜ਼ਾਈਨਿੰਗ ਲੱਗੀ ਹੋਈ ਆ, ਪੂਰੀ ਵੈਰਾਈਟੀ ਲੱਗੀ ਹੋਈ ਆ, ਪਰ ਡਾਕਾ ਨਹੀਂ ਇੱਥੇ। ਇੱਥੇ ਰੇਟ ਵੱਧ ਨਹੀਂ ਹੈਗਾ, ਰੇਟ ਬੜੇ ਜਾਇਜ਼ ਲੱਗੇ। ਦੇਖੋ, ਜਿਹੜੀ ਵੀ ਚੀਜ਼ ਤੁਹਾਨੂੰ ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈਗਾ। ਆਹ ਤੁਸੀਂ ਚੈੱਕ ਕਰ ਲਓ ਕਿੰਨਾ ਸੋਹਣਾ ਡਿਜ਼ਾਈਨ ਆ। ਆਹ ਵੀ ਦੇਖੋ, ਆਹ ਵੀ ਚੈੱਕ ਕਰ ਲਓ, ਇਹਦੀ ਬੜੀ ਅੱਜ ਕੱਲ੍ਹ ਡਿਮਾਂਡ ਆ। ਆਹ ਤੁਸੀਂ ਚੈੱਕ ਕਰ ਲਓ, ਜਿੱਦਾਂ ਦੀ ਚੀਜ਼ ਤੁਹਾਨੂੰ ਪਸੰਦ ਹੈਗੀ ਆ, ਤੁਸੀਂ ਆ ਕੇ ਲੈ ਕੇ ਜਾ ਸਕਦੇ ਆ।
ਚਲੋ, ਤੁਹਾਨੂੰ ਵੱਖੋ ਵੱਖਰੇ ਸ਼ੂ ਮਿਲਣੇ ਹੈਗੇ, 500 ਰੁਪਏ ਦੇ ਸਭ ਕੁਝ ਸ਼ੁਰੂ ਹੁੰਦੇ, ਪਸੰਦ ਤੁਹਾਡੀ ਹੈਗੀ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ। ਤੁਹਾਨੂੰ ਕਿਤੇ ਵੀ ਹੁਣ ਬਾਹਰੋਂ ਟਾਈਮ ਖਰਾਬ ਕਰਨ ਦੀ ਲੋੜ ਨਹੀਂ, ਵੱਡਾ ਡਿਪੂ ਆ ਕੇ ਤੁਸੀਂ ਸ਼ੂ ਪਸੰਦ ਕਰਕੇ ਲੈ ਕੇ ਜਾ ਸਕਦੇ ਹੈਗੇ।
ਆਹ ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦਿਖਾਉਣਾ, ਜੇ 500 ਰੁਪਈਆ ਕਹੇ ਤਾਂ ਕਿਸੇ ਗੱਲ ਨੂੰ ਕਿ ਆਹ ਦੇਖੋ, ਬੜਾ ਸੋਹਣਾ ਡਿਜ਼ਾਈਨ ਆ, ਬਾਜ਼ਾਰ 'ਚ 1500 ਰੁਪਏ ਦਾ। ਆਹ ਤੁਸੀਂ ਚੈੱਕ ਕਰ ਲਓ, ਸਕਰੀਨਸ਼ਾਟ ਲੈ ਲਓ, ਤੁਹਾਨੂੰ 500 ਰੁਪਏ ਦਾ ਇਹ ਦਵਾਂਗੇ, ਆਹ ਜੋੜਾ 500 ਰੁਪਏ ਦਾ। ਇਸ ਤੋਂ ਇਲਾਵਾ ਵੈਰਾਈਟੀ ਜਿੱਦਾਂ ਦੀ ਮਰਜ਼ੀ ਲੈ ਜਾਓ। ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਹੁਣ ਤੁਹਾਨੂੰ ਸ਼ੂ ਮੰਗਾਉਣ ਦੀ ਲੋੜ ਨਹੀਂ। ਆ ਜਾਓ, ਪਸੰਦ ਕਰੋ, ਜਿਹੜੀ ਚੀਜ਼ ਪਸੰਦ ਹੈ ਲੈ ਜਾਓ, ਬਹੁਤ ਰੇਟ ਘੱਟ ਕਰਤੇ। ਆਹ ਦੇਖੋ ਜੀ, ਵੱਡਿਆਂ ਨਾਲ ਨਾਲ ਬੱਚਿਆਂ ਦੇ ਲਈ ਵੀ ਬਹੁਤ ਸੋਹਣੇ ਡਿਜ਼ਾਈਨ ਸ਼ੂ ਸਾਡੇ ਕੋਲ ਆ ਗਏ ਆ। ਇਹਦਾ ਰੇਟ 1000 ਨਹੀਂ ਲੈਣਾ, 900 ਨਹੀਂ ਲੈਣਾ, 1200 ਨਹੀਂ ਲੈਣਾ, 250 ਰੁਪਏ ਦੇ ਵਿੱਚ ਦੇ ਦਾਂਗੇ ਜੀ, 250 ਰੁਪਏ ਦੇ ਵਿੱਚ ਸ਼ੂ। ਆਹ ਦੇਖੋ, ਬਹੁਤ ਸਾਰੇ ਇਹਦੇ ਵਿੱਚ ਡਿਜ਼ਾਈਨ, ਸਾਈਜ਼ ਤੁਹਾਨੂੰ ਮਿਲ ਜਾਣੇ ਆ। ਸਾਡੇ ਕੋਲ ਜੇ ਤੁਸੀਂ ਆਉਣਾ, ਅਸੀਂ ਤੁਹਾਨੂੰ ਇਦਾਂ ਥੋੜੀ ਵੀ ਇੱਕ ਇੱਕ ਪੀਸ ਆ। ਦੇਖੋ, ਇੱਕ ਨਾਲ ਦੇ ਰਖਨੇ ਭਰੇ ਪਏ ਆ, ਭਾਵੇਂ ਜਿੰਨੇ ਮਰਜ਼ੀ ਲੈ ਜਾਓ, ਜਿੱਦਾਂ ਦੀਆਂ ਮਰਜ਼ੀ ਵੈਰਾਈਟੀਆਂ ਲੈ ਜਾਓ। ਆਹ ਵੀ ਦੇਖੋ, ਇੱਕ ਨਾਲ ਦੀਆਂ ਚੀਜ਼ਾਂ, ਸਾਡੇ ਕੋਲ ਸਟਾਕ ਬਹੁਤ ਆ। ਹੁਣ ਤੁਹਾਡੇ ਦਿਮਾਗ 'ਚ ਆਉਂਦਾ ਹੋਣਾ ਵੀ ਰੇਟ ਯਾਰ ਇੰਨਾ ਘੱਟ ਕਿਉਂ ਕਹੀ ਜਾਂਦੇ ਆ। ਅਸੀਂ ਰੇਟ ਇਸ ਲਈ ਸਸਤਾ ਦੇ ਰਹੇ ਆ, ਸਾਡੀ ਖਰੀਦਦਾਰੀ ਬੜੀ ਜ਼ਬਰਦਸਤ ਆ। ਅਸੀਂ ਟਰੱਕ ਭਰ ਭਰ ਕੇ ਸ਼ੂ ਮੰਗਾਉਂਦੇ ਆ। ਜਦੋਂ ਜ਼ਿਆਦਾ ਸਮਾਨ ਖਰੀਦਦੇ ਆ, ਸਾਨੂੰ ਸਸਤਾ ਮਿਲਦਾ, ਜਦੋਂ ਸਸਤਾ ਸਾਨੂੰ ਮਿਲਦਾ, ਅਸੀਂ ਤੁਹਾਨੂੰ ਵੀ ਸਸਤਾ ਦਿੰਦੇ, ਲੁੱਟ ਨਹੀਂ ਕਰਦੇ। ਆ ਵੀ ਦੇਖੋ,
ਆ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਨਾਲ ਬਿਲਕੁਲ ਲਾਈਟ ਵੇਟ ਵਿੱਚ ਹੈਗਾ। ਤੁਸੀਂ ਰਨਿੰਗ ਕਰਨੀ, ਜਿਮਿੰਗ ਕਰਨੀ, ਐਕਸਰਸਾਈਜ਼ ਕਰਨੀ, ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਪਸੰਦ ਕਰਕੇ ਲੈ ਕੇ ਜਾ ਸਕਦੇ। ਦੇਖੋ ਕਿੰਨੀ ਵੈਰਾਈਟੀ ਆ ਚੁੱਕੀ ਹੈਗੀ, ਖਚਾ ਖਚ ਤੁਹਾਡੇ ਵਾਸਤੇ ਮਾਲ ਆ ਚੁੱਕਾ ਹੈਗਾ। ਤੁਸੀਂ ਵੱਡਾ ਡਿਪੂ ਜਲਦੀ ਜਲਦੀ ਆ ਕੇ ਪਸੰਦ ਕਰ ਸਕਦੇ। ਦੇਖੋ ਕਿੰਨਾ ਸੋਹਣਾ ਆਰਟੀਕਲ, ਵਾਈਟ ਦੇ ਨਾਲ ਕਿੰਨੀ ਵਾਰੀ ਟੱਚ ਦਿੱਤੀ ਹੈਗੀ ਹੈ ਤੇ ਨਾਲ ਸੋਲ ਵੀ ਦੇਖੋ ਕਿੰਨੇ ਮਜ਼ਬੂਤ ਆ ਚੁੱਕੇ, ਬਿਲਕੁਲ ਵੀ ਘੱਟ ਰੇਟਾਂ ਵਿੱਚ ਹੀ।
ਆਹ ਦੇਖੋ ਜੀ, ਅੱਜ ਤੋਂ ਕਈ ਸਾਲ ਪਹਿਲਾਂ ਇਦਾਂ ਦੇ ਸ਼ੂ ਤੁਸੀਂ ਕਦੇ ਦੇਖੇ ਸੀਗੇ? ਇਹ ਸ਼ੂ ਤੁਹਾਨੂੰ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਂਦੇ ਹੁੰਦੇ ਸੀ ਨਾ, ਕਿਉਂਕਿ ਸਾਡਾ ਬਜਟ ਨਹੀਂ ਹੁੰਦਾ ਸੀ, ਸਾਡੇ ਕੋਲ ਪੈਸੇ ਨਹੀਂ ਹੁੰਦੇ ਸੀ ਵੀ ਇਦਾਂ ਦੇ ਲੈ ਲਈਏ।
ਆਹ ਦੇਖੋ ਕਿੰਨਾ ਲਗਜ਼ਰੀ ਸ਼ੂ ਆ ਛੋਟੀਆਂ ਕੁੜੀਆਂ ਦੇ ਲਈ। ਆਹ ਦੇਖੋ, ਬਹੁਤ ਪਿਆਰਾ। ਰੇਟ ਸੁਣ ਕੇ ਹੈਰਾਨ ਹੋ ਜਾਣਾ। 2000 ਰੁਪਇਆ ਮਾਲ 'ਚ, 2500, 3000 ਇਦਾਂ ਮੰਗਦੇ ਆ। ਸਾਡਾ ਰੇਟ ਕਿੰਨਾ ਜੀ? 556 ਰੁਪਏ, ਸਿਰਫ 556। ਦੇਖੋ, ਲੌਂਗ ਸ਼ੂ ਕਿਹਾ ਜਾਂਦਾ। ਦੇਖੋ, ਫਰ ਫੁਰ ਜੀ ਲੱਗੀ ਆ, ਆ ਜਿੱਪ ਲੱਗੀ ਹੈਗੀ ਆ, ਬੜਾ ਪਿਆਰਾ ਇੱਥੇ ਕੰਮ ਹੋਇਆ ਆ 556 ਰੁਪਏ 'ਚ। ਮਤਲਬ ਇੰਨੇ ਹੈਰਾਨੀਜਨਕ ਸਾਡੇ ਕੋਲ ਰੇਟ ਆ। ਬਜ਼ੁਰਗਾਂ ਦੇ ਲਈ, ਬੱਚਿਆਂ ਦੇ ਲਈ, ਕੁੜੀਆਂ ਦੇ ਲਈ, ਮੁੰਡਿਆਂ ਦੇ ਲਈ, ਛੋਟਿਆਂ ਲਈ, ਵੱਡਿਆਂ ਲਈ, ਸਾਰਿਆਂ ਲਈ ਵੈਰਾਈਟੀ ਬੇਸ਼ੁਮਾਰ ਆ। ਛੇਤੀ ਆ ਜਾਓ, ਆਫਰਾਂ ਲੱਗੀਆਂ। Wada Depot Banga. ਵੱਡਾ ਡਿਪੂ ਤੇ ਇਕੱਲੇ ਅਸੀਂ ਤੁਹਾਨੂੰ ਸ਼ੂ ਨਹੀਂ ਦੇਣੇ, ਤੁਹਾਨੂੰ ਅਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ, ਮੁੰਡਿਆਂ ਲਈ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਰੈਡੀਮੇਡ ਦੇ ਕੱਪੜੇ, ਕੁੜੀਆਂ ਲਈ ਰੈਡੀਮੇਡ ਦੇ ਕੱਪੜੇ, ਬੱਚਿਆਂ ਦੇ ਕੱਪੜੇ, ਸ਼ੂ ਸੈਕਸ਼ਨ, ਮਨਿਆਰੀ ਦਾ ਸਮਾਨ, ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਮਿਲਦੀ ਆ। ਆ ਜਾਓ, ਵਿਜ਼ਿਟ ਕਰੋ, ਵੱਡੇ ਫਾਇਦੇ ਆ। ਆਉਣਾ ਤੁਸੀਂ ਬੰਗਾ ਸ਼ਹਿਰ ਆ, Wada Depot, ਆਜ਼ਾਦ ਚੌਂਕ, Banga. ਫੇਸਬੁੱਕ, ਇੰਸਟਾਗ੍ਰਾਮ, YouTube ਤੇ ਸਾਡੇ ਪੇਜ ਆ, ਉਹਨੂੰ ਫੋਲੋ ਕਰ ਲਓ, ਰੋਜ਼ ਨਵੀਂ ਅਪਡੇਟ ਤੁਸੀਂ ਦੇਖ ਸਕੋਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।